ਮੰਮੀ, ਸਿਆਲ ਆ ਗਿਆ ਵਾ, ਮੈਨੂੰ ਵੀ ਜੈਕਟ ਲੈ ਦੋ ਹਾਂ ਇੱਕ।
ਲੈ ਦਾਂ, ਤੂੰ ਮੈਨੂੰ ਇਹ ਦੱਸ ਪਿਆ ਸਿਲਾਈ 'ਚ ਕਿਉਂ ਨਹੀਂ ਗਈ?
ਸਿਲਾਈ ਤੇ ਮੰਮੀ ਉਹਨੇ ਵਿਆਹ ਜਾਣਾ ਸੀ ਕੁੜੀ ਨੇ। ਤੇ ਫਿਰ ਇਹ ਕਰਕੇ ਫਿਰ ਛੁੱਟੀ ਕਰਤੀ।
ਛੁੱਟੀਆਂ ਨਾ ਇੰਨੀਆਂ ਕਰ, ਤੇਰੇ ਹੱਥ ਚੰਗੀ ਤਰ੍ਹਾਂ ਸਿੱਧੇ ਹੋ ਜਾਣਗੇ।
ਮੰਮੀ।
ਕੋਈ ਨੀ।
ਮੰਮੀ, ਟੋਕਾ ਆਂਟੀ ਦਾ ਲਿਆਂਦਾ ਕਿੰਨੇ ਦਿਨਾਂ ਦਾ, ਮੈਂ ਫੜਾਵਾਂ। ਬੰਦੇ ਨੂੰ ਆਪ ਨੂੰ ਵੀ ਲੋੜ ਹੁੰਦੀ ਆ।
ਚੱਲ ਦੇ ਆ।
ਉਹਨੇ ਮੈਨੂੰ ਕੱਲ ਵੀ ਸੁਣਾ ਦਿੱਤਾ ਸੀ ਤੇ ਮੈਂ ਭੁੱਲ ਹੀ ਗਈ।
ਕਿੰਨੇ ਦਾ ਵਾ?
ਆ ਸਾਹਮਣੇ ਵਾਲਿਆਂ ਦਾ, ਸੁੱਖੀ ਆਂਟੀ ਦਾ।
ਕੋਈ ਨਹੀਂ, ਮੈਂ ਦੇ ਆਉਣੀ ਭਾਬੀ ਜੀ।
ਚੱਲ ਕੋਈ ਨਹੀਂ, ਫੜਾਵਨੀ ਮੈਂ।
ਹਾਂ, ਚਲ ਠੀਕ ਆ। ਛੁੱਟੀਆਂ ਮੰਮੀ ਮੈਂ ਇੱਥੇ ਇੰਨੀਆਂ ਕਿੱਥੇ ਕਰਦੀ ਆ, ਉਹ ਫਿਰ ਹੁਣ ਉਹਦਾ ਹੀ ਵੇਖਣਾ ਪੈਣਾ ਵਾ, ਉਹਨੇ ਕਹਿਤਾ ਸੀ ਤੇ ਤਾਂ ਕਰਕੇ। ਚਲੋ ਮੰਮੀ ਅੰਦਰ ਬਹਿ ਲਾ ਘੜੀ, ਲੰਮੇ ਪੈ ਲਾ, ਹੁਣ ਕੀ ਕਰਨਾ ਵਾ।
ਜਾ।
ਮਾਸੀ, ਮੇਰਾ ਜੀ ਕਰਨ ਡਿਆ ਪਿੰਡੋਂ ਨਾ ਆਵਾਂ ਇੱਕ ਵਾਰ।
ਕਿਉਂ, ਪਿੰਡ ਕੀ ਆ? ਪਿੰਡ ਇੱਥੋਂ ਉੱਧਰ ਵੀ ਗਿਆ ਵਾਂ?
ਵਾਹਵਾ ਦਿਨ ਹੋ ਗਏ, ਗੇੜਾ ਮਾਰ ਆਉਣਾ।
ਪਿੰਡ ਕੀ ਆ, ਪਿੰਡ ਹੀ ਰਿਹਾ ਵਾਂ। ਐਡਾ ਸਾਰਾ ਪਿੰਡ ਹੀ ਜੰਮਿਆ ਪਲਿਆ ਵਾਂ।
ਕੋਈ ਗੱਲ ਨਹੀਂ, ਮਾਰ ਆਉਣਾ ਗੇੜਾ, ਫੇਰ ਆ ਜਾਊਂਗਾ।
ਨਹੀਂ, ਉੱਥੇ ਕਰਨਾ ਕੀ ਆ? ਜੇ ਨਹੀਂ ਜੀ ਲੱਗਦਾ ਤੇ ਇੱਥੇ ਤੂੰ ਮੱਝ ਰੱਖਦੇ ਆ, ਮੱਝ ਨੂੰ ਪੱਠੇ ਦੱਥਾ ਪਾਇਆ ਕਰ, ਨਾਲੇ ਅਸੀਂ ਮਾਸੀ ਭਣੇਵਾਂ ਦੁੱਧ ਦਹੀਂ ਪੀਵਾਂਗੇ, ਖਾਵਾਂਗੇ ਤੇ ਡੇਅਰੀ ਪਾਵਾਂਗੇ, ਪੱਠੇ ਰੁੱਖ ਵੱਢੇ, ਨਾਲੇ ਦੋਵੇਂ ਰੁੱਝੇ ਰਵਾਂਗੇ।
ਚੱਲ ਮੱਝ ਤਾਂ ਲੱਲੀ ਤੂੰ, ਪੱਠੇ ਪਾਈ ਜਾਊਂਗਾ। ਇੱਥੇ ਵੀ ਜੀ ਜਿਹਾ ਨੀ ਲੱਗਦਾ। ਤੂੰ ਕਿਹੜਾ ਮੈਨੂੰ ਕਿਸੇ ਦੇ ਘਰ ਜਾਣ ਦਿੰਦੀ, ਨਾ ਉੱਧਰ ਨਾ ਉੱਧਰ, ਕਿਸੇ ਦੇ ਘਰ ਨਹੀਂ ਜਾਣਾ, ਉੱਥੇ ਬਹਿ ਕੇ ਆ ਜਾਂਦਾ ਵਾਂ।
ਜ਼ਮਾਨੇ ਨਹੀਂ ਗੇ ਜੋਬਨ, ਜ਼ਮਾਨੇ ਨਹੀਂ ਗੇ ਕਿਸੇ ਦੇ ਘਰ ਜਾਣ ਦੇ।
ਮੈਂ ਕਿਹੜਾ ਖਾ ਲੈਣਾ ਕੁਝ ਜੇ ਇੱਥੇ ਬੰਦਾ ਮਾੜਾ ਮੋਟਾ ਘੁੰਮ ਫਿਰ ਆਊਗਾ। ਉਹ
ਤੈਨੂੰ ਹੁਣ ਮੈਂ ਕਹਿ ਤਾਂ ਦਿੰਦੀ ਵੀ ਆਪਣੇ ਆਪਣੇ ਘਰਾਂ 'ਚ ਚਲ ਜਾ ਲਾਗੇ ਲਾਗੇ, ਤੇ ਗਾੜੀ ਮੈਂ ਨਹੀਂ ਜਾਣ ਦੇਣਾ।
ਜਾਣ ਤਾਂ ਤੂੰ ਨਹੀਂ ਦਿੰਦੀ, ਤੂੰ ਕਹਿੰਦੀ ਉੱਥੇ ਬਹਿ ਜਾ ਕਰ, ਕੁਰਸੀ ਲੱਗੀ ਆ, ਦੁਕਾਨ ਆਪਣੇ ਬੰਦਿਆਂ ਦੀ ਆ, ਮੈਂ ਉੱਥੇ ਬਹਿ ਕੇ ਆ ਜਾਂਦਾ ਵਾਂ।
ਜੇ ਨਹੀਂ ਜੀ ਲੱਗਦਾ, ਤੂੰ ਮੱਝ ਰੱਖ ਦੇ, ਪੱਠੇ ਮੈਂ ਲਾਗੋਂ ਰੁੱਖ ਵੱਢ ਲਿਆ ਕਰੂੰਗੀ ਤੇ ਤੂੰ ਕੰਮ ਚਲ ਜਾ ਕਰ ਕਰਨ।
ਕਿਹੜਾ ਕੰਮ ਕਰਨਾ ਕੰਮ ਉਹ?
ਇੱਥੇ ਆਵੇ ਮੁੰਡੇ ਜਾਂਦੇ।
ਤੂੰ ਵੀ ਉਹੀ ਗੱਲਾਂ ਕਰਨਾ ਵੀ ਉਹ ਵੀ ਕੰਮ ਨੂੰ ਕਹੀ ਜਾਂਦੀ ਸੀ, ਉੱਥੇ ਵੀ ਕੰਮ ਦੀ ਲੜਾਈ, ਇੱਥੇ ਫੇਰ ਸ਼ੁਰੂ ਕਰਤੀ ਤੂੰ ਕੰਮ ਦੀ ਲੜਾਈ।
ਪਰ ਇੱਥੋਂ ਤੇ ਹਾਂ ਇੱਥੋਂ ਮਾਰ ਖਾਨਾ ਨਾ ਤੂੰ, ਕੰਮ ਨੂੰ ਤੇ ਤੇਰਾ ਵੱਢਿਆ ਰੂਹ ਨਹੀਂ ਕਰਦਾ।
ਉਹ ਕਰਦਾ ਕਰਦਾ ਕਿਉਂ ਨਹੀਂ ਆ?
ਕੰਮ ਧੰਦਾ ਕਰ ਤੇ ਕੁੜੀ ਵਿਆਹੀਏ, ਪੈਸੇ ਜੋੜ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਹ ਲਓ ਆਪਣਾ ਟੋਕਾ।
ਹਾਂ, ਹੋਰ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪ੍ਰੀਤ ਕੀ ਹਾਲ ਆ?
ਹੋਰ ਠੀਕ ਠਾਕ?
ਹਾਂਜੀ।
ਹੋਰ ਪ੍ਰੀਤ ਕੀ ਹਾਲ ਆ?
ਬਹਿ ਜਾਓ, ਕੁਰਸੀ ਲਿਆਵਾਂ?
ਨਹੀਂ ਨਹੀਂ, ਕੋਈ ਨਹੀਂ, ਮੈਂ ਇੱਥੇ ਬਹਿ ਜਾਣਾ। ਠੀਕ ਠਾਕ ਆਂਟੀ, ਵਧੀਆ। ਬਸ ਟੋਕਾ ਕਿੰਨੇ ਦਿਨਾਂ ਦਾ ਗਿਆ ਸੀ, ਮੰਮੀ ਨੂੰ ਮੈਂ ਕਹਿਣ ਡਈ ਉਹਨਾਂ ਨੇ ਸਾਗ ਵੀ ਧਰਨਾ ਹੋਣਾ ਵਾ।
ਚੱਲ ਚਲੋ ਕੋਈ ਨੀ, ਫਿਰ ਕੀ ਆ।
ਨਹੀਂ
ਅਜੇ ਤਾਂ ਕੋਈ ਸਲਾਹ ਹੀ ਨਹੀਂ ਮੇਰੀ, ਸਾਰੀ ਦਿਹਾੜੀ ਪ੍ਰੀਤ ਲੰਘ ਜਾਂਦੀ ਸਾਗ ਤੇ, ਕੀ ਕਰਾਂ?
ਹੈ ਤੇ ਇਦਾਂ ਹੀ ਆ ਪਰ ਚਲੋ।
ਤੇ ਦੋਵੇਂ ਜਾਣੇ ਅਸੀਂ ਹੈਗੇ ਆ, ਤੇਰੇ ਵਰਗੀ ਕੋ ਲੈਵਾਂਗੇ ਮਾਸਾ।
ਹਾਂ। ਪ੍ਰਾਹੁਣਾ ਕਿੱਥੋਂ ਆਇਆ ਵਾ?
ਭਣੇਵਾਂ ਵਾ ਮੇਰਾ।
ਅੱਛਾ, ਵਾਹਵਾ ਦਿਨਾਂ ਦਾ ਵਾ। ਮੈਂ ਅੱਗੇ ਵੀ ਇੱਕ ਦਿਨ ਕੋਠੇ ਤੇ ਕੱਪੜੇ ਪਾਉਣ ਡਈ ਤੇ ਉਦਣ ਵੀ ਵੇਖਿਆ।
ਮੈਂ ਗਈ ਸੀ ਇਹਨਾਂ ਦੇ ਪਿੰਡ ਤੇ ਕਹਿੰਦਾ ਸੀ ਮਾਸੀ ਜਾਣਾ, ਤੇ ਮੈਂ ਆਖਿਆ ਚੱਲ।
ਅੱਛਾ।
ਤੇ ਹੁਣ ਸਗੋਂ ਕਹਿਣ ਡਿਆ ਜੀ ਨਹੀਂ ਲੱਗਦਾ, ਤੇ ਇਹ ਫਿਰਨ ਤੁਰਨ ਨੂੰ ਉੱਥੇ ਗਿੱਝਾ ਵਾ, ਤੇ ਇਹਦਾ ਇਰਾਦਾ ਮੈਂ ਫਿਰ ਤੁਰ ਕੇ ਗੇੜੀ ਸ਼ੇੜੀ ਮਾਰਾਂ।
ਏਦਾਂ ਏਦਾਂ ਹੀ ਆ ਮੁੰਡੇ ਫਿਰ।
ਤੇ ਪ੍ਰੀਤ ਜ਼ਮਾਨਾ ਨੀ ਗਾ, ਤੇ ਮੈਂ ਤਾਂ ਨੀ ਇਹਨੂੰ ਘੱਲਦੀ ਬਾਹਰ।
ਇਹ ਗੱਲ ਤੇ ਹੈ, ਨਾਲੇ ਆਪਣੇ ਪਿੰਡ ਦਾ ਤੁਹਾਨੂੰ ਪਤਾ ਹੀ ਆ।
ਆਹੋ, ਪਤਾ ਹੀ ਆ।
ਹਾਂ, ਚੱਲ ਚੰਗਾ ਵਾ ਓਦਾਂ ਇੱਕ ਗੱਲੋਂ।
ਆਹੋ।
ਇਹ ਆ ਕਿ ਤੁਸੀਂ ਵੀ ਇਕੱਲੇ ਇਕੱਲੇ ਹੀ ਲਾਗੇ ਕਵਾਉਣ ਸਵਾਉਣ ਨੂੰ ਹੈਗਾ ਵਾ।
ਨਹੀਂ, ਇਹ ਵੀ ਬੀਬਾ ਵਾ, ਚਲੋ ਏਦਾਂ ਮੈਂ ਹੁਣ ਮੈਂ ਵੀ ਇਕੱਲੀ ਆ, ਤੈਨੂੰ ਪਤਾ ਨੂੰਹ ਪੁੱਤ ਹੁਣ ਸ਼ਹਿਰ ਰਹਿੰਦੇ ਆ।
ਹਾਂਜੀ।
ਹਾਂ।
ਤੇ ਕਵਾਉਣ ਸਵਾਉਣ ਨੂੰ ਇਹ ਆ ਕਿ ਬੰਦੇ ਇਕੱਲੇ ਦਾ ਓਦਾਂ ਹੀ ਨਹੀਂ ਦਿਲ ਲੱਗਦਾ।
ਆਹੋ, ਮੈਂ ਤੇ ਕਹਿਣ ਡਈ ਸੀ ਵੀ ਚੱਲ ਜੇ ਨਹੀਂ ਤੇਰਾ ਜੀ ਲੱਗਦਾ ਤੇ ਇੱਥੇ ਮੱਝ ਰੱਖ ਲੈਨੇ ਆ, ਤੇ ਚੱਲ ਮਾਸੀ ਭਣੇਵਾਂ ਨਾਲ ਦੁੱਧ ਦਹੀਂ ਆਰੇ ਲੱਗੇ ਰਵਾਂਗੇ।
ਹੂੰ। ਸਭ ਤੋਂ ਵਧੀਆ ਜੇ।
ਆਹੋ।
ਨਾਲੇ ਤੇ ਆਰ ਵਾ ਤੇ ਨਾਲੇ ਦੁੱਧ ਵੀ ਤੇ ਮਿਲਾਵਟ ਵਾਲਾ ਹੀ ਮਿਲਦਾ ਹਰ ਜਗ੍ਹਾ ਤੋਂ, ਘਰ ਦੇ ਦੁੱਧ ਦੀ ਰੀਸ ਨਹੀਂ ਹੈਗੀ।
ਬਸ। ਖਾ ਪੀ ਖਾਣ ਪੀਣ ਨੂੰ ਰੱਖ ਕੇ ਬਾਕੀ ਡੇਅਰੀ ਪਾਇਆ।
ਬਾਕੀ ਡੇਅਰੀ ਪਾ ਲਿਆ।
ਆਹੋ।
ਤੇ ਨਾਲੇ ਤੁਹਾਡਾ ਟਾਈਮ ਪਾਸ ਹੋ ਜੂ।
ਤੇ ਆਂਦਾ ਘਰ ਜੀ ਨਹੀਂ ਲੱਗਦਾ, ਤੇ ਮੈਂ ਕਿਹਾ ਉੱਥੇ ਕੰਮ ਧੰਦਾ ਕਰ ਲੈ, ਮਿਲਣ ਡਿਆ ਬੜਾ ਵਧੀਆ। ਤੇ ਮੈਂ ਕਿਹਾ ਚੱਲ ਨਾਲੇ ਨਾ ਉਹ ਪੈਸੇ ਪੂਸੇ ਜੋੜ ਤੇ ਭੈਣ ਵੀ ਵਿਆਹੁਣੀ ਆ।
ਕੰਮ ਅੱਛਾ, ਭੈਣ ਵੀ ਹੈਗੀ ਇਹਦੀ?
ਆਹੋ, ਭੈਣ ਵੀ ਹੈਗੀ ਆ।
ਠੀਕ ਆ।
ਜਵਾਨ ਵਾ ਭੈਣ ਭਰਾ ਹੀ।
ਠੀਕ ਆ। ਅੱਛਾ, ਇਹ ਜਿਹੜੀ ਤੁਹਾਡੀ ਛੋਟੀ ਭੈਣ ਸੀ ਉਹਦੇ ਬੱਚੇ ਆ?
ਹਾਂਜੀ।
ਪਹਿਲਾਂ ਪਹਿਲਾਂ ਆਉਂਦੀ ਹੁੰਦੀ ਸੀ, ਹੁਣ ਤਾਂ ਕਦੀ ਆਈ ਨਹੀਂ ਉਹ।
ਹਾਂਜੀ ਹਾਂਜੀ, ਗੋਬਿੰਦਪਾਲ।
ਹਾਂ, ਪਤਾ ਮੈਨੂੰ ਗੋਬਿੰਦਪਾਲ ਦਾ।
ਹਾਂਜੀ ਹਾਂਜੀ ਹਾਂਜੀ, ਉਹਦੇ ਹੀ।
ਠੀਕ ਆ।
ਪ੍ਰੀਤ, ਮਿਸਤਰੀਆਂ ਦਾ ਕੰਮ ਹੋ ਗਿਆ?
ਮਿਸਤਰੀਆਂ ਦਾ ਇੱਕ ਦਿਨ ਦਾ ਹੈਗਾ ਜੇ।
ਅੱਛਾ।
ਅੱਜ ਛੁੱਟੀ ਕੀਤੀ, ਆਏ ਨਹੀਂ ਆ, ਕੱਲ ਨੂੰ ਆਉਣਗੇ।
ਏਦਾਂ ਹੀ ਕਰਦੇ ਆ, ਕਈ ਤੇ ਬੜੇ ਖਰਾਬ ਕਰਦੇ ਆ, ਕਈ ਲਗਾਤਾਰ ਹੀ ਆਉਂਦੇ ਆ।
ਮੈਂ ਅੱਗੇ ਕਹਿੰਦੀ ਖਲਾਰਾ ਇੰਨਾ ਹੀ ਪਿਆ ਈ ਉਹ, ਸਗੋਂ ਹਟਣਗੇ ਤੇ ਫੇਰ ਹੀ ਮੈਂ ਵਿਹੜਾ ਵੂਹੜਾ ਧੋ ਕੇ ਸਫਾਈਆਂ ਕਰੀਏ।
ਇਹਨਾਂ ਨੂੰ ਨੀ ਖਲਾਰਾ ਖਲੂਰਿਆਂ ਨਾਲ, ਇਹਨਾਂ ਕਈ ਥਾਈਂ ਸੋਏ ਹੁੰਦੇ ਕੰਮ।
ਹੈ ਤੇ ਏਦਾਂ ਹੀ ਆ।
ਮੰਮੀ ਦੀ ਸੁਣਾ, ਕੀ ਕਰਨ ਡਈ?
ਮੰਮੀ ਵੀ ਏਦਾਂ ਤੁਰੇ ਫਿਰਦੇ ਦਵਾਈ ਦਾਰੂ ਦੇ ਨਾਲ, ਕਰਨਾ ਕੀ ਆ।
ਅੱਛਾ।
ਇੰਨਾ ਹੀ ਬੜਾ ਵੀ ਦਵਾਈ ਖਾ ਕੇ ਆਪਣਾ ਭਲੇ।
ਚੱਲ ਬਹਿ ਕੇ ਮੈਂ ਘੁੱਟ ਕੇ ਚਾਹ ਧਰ ਕੇ ਲਿਆਵਾਂ।
ਹਾਏ ਹਾਏ, ਨਹੀਂ ਆਂਟੀ, ਅਜੇ ਦਵਿੰਦਰ ਨੇ ਹੁਣੇ ਬਣਾਈ ਸੀ ਤੇ ਮੈਂ ਕਹਿੰਦੀ ਮੰਮੀ ਨੂੰ, ਮੈਂ ਕਿਹਾ ਟੋਕਾ ਫੜਾਵਾਂ, ਆਂਟੀ ਨੇ ਸਾਗ ਸੂਗ ਨਾ ਧਰਨਾ ਹੋਵੇ, ਉਦੋਂ ਦਾ ਇੱਥੇ ਪਿਆ।
ਹਾਂ। ਨਹੀਂ ਕੋਈ ਨਹੀਂ, ਇਹਦਾ ਕੀ ਘਸ ਗਿਆ, ਫੇਰ ਕੀ ਆ।
ਹਾਂ।
ਏਦਾਂ ਕਿਸੇ ਦੀ ਚੀਜ਼ ਹੋਵੇ ਤਾਂ ਲੈ ਆਈਦੀ। ਹੁਣ ਏਦਾਂ ਕਰ ਵੀ ਉਹ ਦੁੱਧ ਰਿੜਕਣ ਵਾਲੀ ਮਸ਼ੀਨ ਜਿਹੀ ਹੈਗੀ ਆ?
ਹਾਂਜੀ। ਹੂੰ। ਹੈਗੀ ਛੋਟੀ।
ਆਹੋ।
ਹੈਗੀ।
ਉਹ ਘਲਾ ਹਾਂ, ਇੰਨੀ ਕੁ ਮਲਾਈ ਆ ਤੇ ਮੈਂ ਰਿੜਕਾਂ ਥੋੜਾ ਜਿਹਾ, ਮੇਰੇ ਕੋਲ ਹੱਥ ਨਾਲ ਨਹੀਂ ਬਣਦੀ ਗੱਲ।
ਚਲ ਕੋਈ ਨੀ, ਭੇਜ ਦਿੰਨੀ।
ਉਹ ਘਲਾਈ ਫਿਰ, ਆਪ ਹੀ ਲਾਇਆ ਨਹੀਂ ਤੇ।
ਫੜਾ ਜਾਨੀ ਮੈਂ।
ਚੰਗਾ।
ਆ ਗਈ ਆ?
ਹਾਂ ਮੰਮੀ, ਦੇ ਆਈ ਟੋਕਾ ਤੇ ਉਹ ਕਹਿਣ ਡਈ ਥੋੜੀ ਜਿਹੀ ਮਲਾਈ ਪਈ ਤੇ ਮਧਾਣੀ ਫੜਾ ਜਾ।
ਚਲੋ ਵਧੀਆ ਹੋ ਗਿਆ। ਅੱਛਾ, ਲੈ।
ਦਵਿੰਦਰ ਕੋਲ ਘਲਾਉਣੀ, ਹੁਣ ਮੈਂ ਨੀ ਜਾਣਾ। ਦਵਿੰਦਰ।
ਹਾਂਜੀ ਭਾਬੀ।
ਜਾ ਸੁੱਖੀ ਆਂਟੀ ਨੂੰ ਨਾ ਆਪਣੀ ਮਧਾਣੀ ਨੀ ਛੋਟੀ?
ਆਹੋ।
ਦਹੀਂ ਬਣਾਉਣ ਵਾਲੀ।
ਹਾਂ।
ਜਾ ਦੇ ਆ, ਮੈਂ ਥੋੜੀ ਜਿਹੀ ਮੱਖਣੀ ਕੱਢਣੀ ਉਹਦੇ ਨਾਲ।
ਹਾਏ, ਮੇਰੇ ਜਾਣ ਨੂੰ ਜੀ ਨਹੀਂ ਕਰਦਾ, ਉਹਨਾਂ ਘਰ ਪ੍ਰਾਹੁਣਾ ਵੀ ਆਇਆ, ਕੌਣ ਆ ਉਹ?
ਉਹਦਾ ਭਣੇਵਾਂ ਵਾ, ਪਹਿਲਾਂ ਨਹੀਂ ਆਉਂਦਾ ਹੁੰਦਾ ਨਿੱਕਾ ਹੁੰਦਾ।
ਚੱਲ ਮੈਨੂੰ ਲਿਆ ਦੋ ਕੱਢ ਕੇ, ਮੈਂ ਦੇ ਆਉਣੀ ਆ।
ਲੈ ਫੜ।
ਚਲੋ ਮੈਂ ਆ ਗਈ ਦੇ ਕੇ।
ਚੱਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਂਟੀ।
ਆਂਟੀ ਘਰੇ। ਇਹ ਕਿਹੜੀ ਮਸ਼ੀਨ ਆ?
ਇਹ ਉਹਨਾਂ ਮੰਗਾਈ ਸੀ।
ਕਾਹਦੇ ਵਾਸਤੇ?
ਉਹ ਮੱਖਣੀ ਮੁਖਣੀ ਕੱਢਣੀ ਸੀ ਕਿ ਲੱਸੀ ਬਣਾਉਣੀ ਖਰੇ ਕਹਿਣ ਡੇ।
ਅੱਛਾ ਅੱਛਾ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੇਰੀ ਧੀ ਰਾਣੀ ਆ ਗਈ ਆ ਭੈਣ?
ਹਾਂ। ਆਹੋ, ਭਾਬੀ ਜੀ ਕਹਿਣ ਡਏ ਸੀ ਵੀ ਮੇਰੇ ਕੋਲ ਹੁਣ ਜਾਇਆ ਨੀ ਜਾਂਦਾ, ਤੂੰ ਫੜਾ ਆ।
ਅੱਛਾ ਅੱਛਾ।
ਹਾਂ, ਆਂਦੇ ਸੀ ਉਹਨਾਂ ਲੱਸੀ ਲੁੱਸੀ ਬਣਾਉਣੀ ਖਰੇ।
ਅੱਛਾ ਅੱਛਾ, ਹੋਰ ਫਿਰ?
ਹਾਂਜੀ, ਹਾਂ, ਠੀਕ ਠਾਕ।
ਸਵਾਈ ਸੂਈ ਦਾ ਚੰਗਾ ਚੱਲਦਾ ਫਿਰ?
ਹਾਂਜੀ, ਵਧੀਆ ਚੱਲਦਾ ਤੇ ਥੋੜੇ ਦਿਨ ਹੋਏ ਜਾਂਦੀ ਨੂੰ।
ਅੱਛਾ, ਇਹ ਸਿੱਖਣ ਡਈ ਆ?
ਹਾਂਜੀ ਹਾਂਜੀ।
ਅੱਛਾ ਅੱਛਾ।
ਹਾਂਜੀ, ਹੋਰ?
ਚੱਲ ਨਾਲ ਕਟਾਈ ਕਟੂਈ ਸਾਰਾ ਸਿੱਖੀ।
ਆਹੋ, ਨਹੀਂ ਨਹੀਂ।
ਆਹੋ।
ਹਾਂਜੀ।
ਹਾਂ, ਧਰੀ ਚਾਹ, ਮਗਰੇ ਹੀ ਆ ਗਿਆ ਵਾ।
ਨਹੀਂ, ਮੈਂ ਵੇਖਣ ਡਿਆ, ਮੈਂ ਬਣ ਗਈ ਚਾਹ।
ਅੱਛਾ, ਚਾਹ ਬਣਾਉਣ ਡਏ ਜੇ?
ਆਹੋ, ਬਣ ਗਈ ਆ।
ਤੁਸੀਂ ਜਾ ਕੋਈ ਕੋਰਸ ਕਰਨ ਡੇ ਤੁਹਾਨੂੰ ਰੋਜ਼ ਜਾਂਦੇ ਤੁਸੀਂ?
ਆਹੋ, ਬਹਿ ਜਾ, ਤੂੰ ਵੀ ਪੀ ਕੇ ਜਾਈਂ।
ਓਹ, ਮੈਂ ਸਿਲਾਈ ਸਿੱਖਦੀ ਹਾਂ।
ਅੱਛਾ ਅੱਛਾ, ਕਿੱਥੇ ਆ?
ਹਾਂਜੀ, ਆ ਇੱਥੇ ਹੀ ਨਾਲ ਦਾ ਪਿੰਡ ਆ। ਹਾਂਜੀ, ਉਹ ਕਿਰਨ ਮੈਡਮ ਆ, ਉਹਦੇ ਕੋਲ ਹੀ ਸਿੱਖਦੀ, ਉਹਦਾ ਵਧੀਆ ਵਾ ਸਿਲਾਈ ਨੂੰ।
ਨਹੀਂ, ਵਧੀਆ ਵਧੀਆ।
ਜਿਹੜੀ ਅੱਡੇ ਦੁਕਾਨ ਖੁੱਲੀ ਆ?
ਹਾਂਜੀ ਹਾਂਜੀ ਹਾਂਜੀ। ਚਲੋ ਆਂਟੀ, ਚੰਗਾ ਫਿਰ ਮੈਂ ਚੱਲਦੀ ਆ।
ਨਾ ਦਵਿੰਦਰ, ਚਾਹ ਬਣ ਡਈ ਆ, ਪੀ ਕੇ ਜਾਈਂ ਪੁੱਤ।
ਉਹ ਨਹੀਂ ਨਹੀਂ ਆਂਟੀ, ਨਹੀਂ ਨਹੀਂ ਆਂਟੀ, ਹੁਣੇ ਭਾਬੀ ਜੀ ਨੂੰ ਬਣਾ ਕੇ ਨਾ ਤੇ ਪਿਆ ਕੇ ਤੇ ਇੱਧਰ ਨੂੰ ਹੀ ਘੱਲਿਆ ਸੀ ਤੇ ਮੈਂ ਵੀ ਪੀ ਕੇ ਹਟੀ ਹਾਂ, ਫੇਰ ਆਊਂ ਕਿਸੇ ਦਿਨ।
ਤੇ ਗੱਲ ਸੁਣ ਮੇਰੀ, ਕਿਸੇ ਦਿਨ ਮੈਂ ਵੱਡੇ ਕੰਬਲ ਧੋਣੇ ਤੇ ਮੇਰੇ ਕੋਲ ਧੋਤੇ ਨਹੀਂ ਜਾਣੇ, ਤੇ ਥੋੜੀ ਜਿਹੀ ਹੈਲਪ ਕਰਾਈ ਮੇਰੀ ਧੀ।
ਹਾਂਜੀ। ਚਲੋ ਕੋਈ ਨਹੀਂ।
ਜਿੱਦਣ ਵੀ ਛੁੱਟੀ ਆਊ, ਛੁੱਟੀ ਨਹੀਂ ਉੱਥੋਂ ਕਰਨੀ ਤੂੰ, ਉਦਾਂ ਜਿੱਦਣ ਤੈਨੂੰ ਛੁੱਟੀ ਆਊ।
ਨਹੀਂ ਨਹੀਂ ਅੱਛਾ, ਨਹੀਂ ਨਹੀਂ, ਕੱਲ ਨੂੰ ਛੁੱਟੀ ਆ, ਉਹ ਨਾ ਵਿਆਹ ਗਈ।
ਕੱਲ ਨੂੰ ਛੁੱਟੀ ਆ?
ਹਾਂਜੀ ਹਾਂ, ਕੋਈ ਗੱਲ ਨੀ, ਮੈਂ ਕੱਲ ਨੂੰ ਆ ਜਾਊਂਗੀ ਟਾਈਮ ਨਾਲ।
ਚੱਲ ਠੀਕ ਆ, ਫਿਰ ਦਵਾ ਵੀ ਚੰਗਾ। ਹਾਂ, ਚੱਲ ਠੀਕ ਆ।
ਮਾਸੀ, ਚਾਹ ਉੱਬਲ ਚੱਲੀ ਆ।
ਹਾਂ, ਕੋਈ ਨਹੀਂ, ਚਲੋ ਠੀਕ ਹੈ ਫਿਰ ਆਂਟੀ। ਹੈਂ, ਉਹ ਨਹੀਂ ਨਹੀਂ, ਫੇਰ ਆਉਂਗੀ, ਕੱਲ ਨੂੰ ਪੀ ਲੂੰਗੀ।
ਮੈਂ ਤਾਂ ਆਖਿਆ ਬਣ ਗਈ ਸੀ। ਚਲੋ ਠੀਕ ਠੀਕ ਠੀਕ।
ਕੋਈ ਨਹੀਂ, ਰਲ ਮਿਲ ਕੇ ਧੋਣਾ ਕੰਬਲ, ਮੈਂ ਵਿਹਲਾ ਹੀ ਆ, ਮੈਂ ਕਰਨ ਡਿਆ।
ਚੱਲ ਫਿਰ ਲਾਗੋਂ ਹੰਗਾਲ ਹੰਗੂਲੀ ਦੇਈ।
ਕੋਈ ਨਹੀਂ, ਹੰਗਾਲ ਦੂੰਗਾ ਮੈਂ।
ਮੇਰੇ ਤੇ ਨਹੀਂ ਹਿੰਮਤ ਹਿੰਮਤ ਨਹੀਂ ਭਰਾਵਾ, ਮੈਂ ਤੇ ਐਵੇਂ ਹੁਣ
ਚਲੋ ਚਾਹ ਵੇਖ ਲਓ।
ਦਿਨ ਪਾਸ ਹੀ ਕਰਨ ਡਈ ਆਂ।
ਠੀਕ ਆ।
ਵੇਖ ਸੁੱਖ, ਦੋ ਸੂਟ ਸ਼ਾਮਾਂ ਤੱਕ ਕਰ ਲਈਏ ਤੇ 40 ਰੁਪਈਏ ਹੋ ਜਾਂਦੇ ਆ ਤੇ ਰੋਜ਼ ਦੀ ਸਬਜ਼ੀ ਸਹੀ ਤੇ ਵਿਹਲਿਆਂ ਨੇ ਆਪਾਂ ਕੀ ਕਰਨਾ ਵਾ ਹੈ?
ਚਲੋ ਠੀਕ ਆ ਪਾਪਾ। ਮੇਰੀ ਗੱਲ ਸੁਣੋ, ਵੀਰ ਇੱਥੇ ਸੀ ਨਾ ਤੇ ਵਾਹਵਾ ਰੌਣਕ ਜੀ ਲੱਗੀ ਰਹਿੰਦੀ ਸੀ, ਭਾਵੇਂ ਜਿੱਦਾਂ ਦਾ ਮਰਜ਼ੀ ਸੀ, ਤੇ ਸੁੰਨਮਸਾਨ ਪਈ ਰਹਿੰਦੀ ਆ ਤੇ ਬੰਦਾ ਕੀ ਕਰੇ ਇਕੱਲਾ ਵੀ।
ਤੇਰਾ ਕਹਿਣ ਦਾ ਮਤਲਬ ਕੀ, ਜਿੱਦਾਂ ਦਾ ਮਰਜ਼ੀ ਕਿੱਦਾਂ ਦਾ?
ਭਾਵੇਂ ਨਹੀਂ ਵੀ ਕੁਛ ਕਰਦਾ, ਗਾਲਾਂ ਹੀ ਖਾਂਦਾ ਸੀ ਭਾਵੇਂ।
ਅੱਛਾ, ਇਹ ਵਾ ਵੀ ਹੁਣ ਮੈਂ ਕਿੱਧਰ ਆਇਆ, ਕਦੀ ਐਸ ਗਲੀ ਤੇ ਕਦੀ ਐਸ ਗਲੀ, ਮੈਂ ਮਗਰ ਮਗਰ ਫਿਰਦੀ ਚੰਗੀ ਲੱਗਦੀ ਉਹਦੇ? ਉਹ ਇੱਥੋਂ ਦਾ ਤੇ ਉਹ ਉਧਰ ਨਿਕਲ ਜਾਂਦਾ ਈ। ਤੇ ਹੁਣ ਚੰਗਾ ਵਾ, ਮਾਸੀ ਤੇਰੀ ਲੈ ਗਈ, ਹੁਣ ਉੱਥੇ ਕੰਮ ਕਰੂਗਾ ਕੋਈ ਨਾ ਕੋਈ ਤੇ ਹੱਥਾਂ ਦਾ ਚਾਰਾ ਬਣੂ, ਕੁਛ ਨਾ ਕੁਛ ਤੇ ਕਰੂ, ਪੈਸਾ ਤੇ ਆਊਗਾ ਨਾ।
ਮੈਂ ਤਾਂ ਕਹਿੰਦੀ ਸੱਦ ਲਈਏ।
ਤੇ ਸੱਦ ਕੇ ਉੱਥੇ ਚਾਦਰ ਵਿਛੀ ਹੋਣੀ ਅੰਦਰ ਤੇ ਉੱਥੇ ਬਹਿ ਜਾਓ ਭੈਣ ਭਰਾ ਤੇ ਉਹ ਗੇਮ ਖੇਡੋ। ਚੰਗਾ, ਸੰਗਤ ਨਹੀਂ ਆਉਂਦੀ ਤੈਨੂੰ ਜੇ ਹੁਣ ਉਹ ਉੱਥੇ ਬੈਠਾ ਤੇ।
ਮੇਰਾ ਤਾਂ ਇਰਾਦਾ ਮੈਂ ਵੀ ਮਾਸੀ ਕੋਲ ਚੱਲ ਜਾ ਫਿਰ।
ਤੇ ਮੈਂ ਇੱਥੇ ਕੀ ਕਰਨਾ, ਗਾਈ ਵੀ ਨਾਲੇ ਲੈ ਜਾਂਦੇ ਤੇ ਚਲੋ ਮਾਸੀ ਕੋਲ ਚੱਲ ਜਾਂਦੇ ਆ।
ਤੁਸੀਂ ਨਾਨਕੇ ਚੱਲ ਜਾਓ।
ਤੇ ਤੁਸੀਂ?
ਅਸੀਂ ਮਾਸੀ ਕੋ।
ਅੱਛਾ, ਬੱਲੇ ਤੇਰੇ, ਐਡੀ ਕਿਤੇ ਤੂੰ ਮੈਂ ਕਹਿੰਦੀ ਸਚਾਰੀ ਕਿਤੇ ਕੁੜੀ।
ਨਹੀਂ, ਓਦਾਂ ਚੱਲੀਏ ਕਿਸੇ ਦਿਨ, ਮੈਂ ਕਹਿੰਦੀ ਹੋ ਕੇ ਆਈਏ।
ਚੱਲ ਹੋ ਕੇ ਆਵਾਂਗੇ। ਮੈਂ ਤੇ ਤੈਨੂੰ ਕਹਿਣ ਡਈ ਸੀ ਵੀ ਪੈਸਾ ਧੇਲਾ ਹੁਣ ਆ ਨਾ ਜੀਭ ਜਰਾ ਘੱਟ ਚਲਾਈ, ਸਬਜੀ ਭਾਜੀ ਜਿਹੜੀ ਰੋੜਦੀ ਹੁੰਦੀ ਨਾ ਨਾਲੀ 'ਚ, ਐਡੀ ਬਣਨਾ ਦਾਨੀ, ਉਹ ਰੱਖ ਕੌਲੇ 'ਚ ਪਾ ਕੇ ਉਹਦੇ ਨਾਲ ਖਾਣੀ ਰਾਤ ਨੂੰ ਰੋਟੀ। ਤੇ ਜਿਹੜੇ ਹਾਂ ਹੋਣਗੇ ਤਾਂ ਦੋ ਚਾਰ ਸੂਟ ਮੈਂ ਹੋਰ ਕਰੂੰਗੀ। ਇਹ ਕਿਰਾਇਆ ਰੱਖਣਾ ਹੀ ਉੱਥੇ ਜਾਣਾ ਹੀ ਹੁਣ ਉਧਰ ਨੂੰ, ਨਾਲੇ ਹਾਲ ਚਾਲ ਉਹਦਾ ਵੇਖ ਕੇ ਆਈਏ।
ਮੇਰੇ ਕੋਲ ਹੈਗਾ, ਮੇਰੇ ਕੋਲ ਹੈਗੇ ਥੋੜੇ ਜਿਹੇ ਪੈਸੇ ਅੱਗੇ ਵੀ।
ਤੂੰ ਕਿੱਥੋਂ ਲਏ? ਤੂੰ ਏਦਾਂ 10 10 ਜਿਹੜੇ ਉਹ ਆਂਦੀ ਹੋਣੀ 5 10 ਰੱਖ ਲੈਨੀ।
ਮੈਨੂੰ ਜਿਹੜੇ ਦਿੰਦੇ ਏਦਾਂ ਹੀ ਫਿਰ ਮੈਂ ਸਾਂਭ ਸਾਂਭ ਰੱਖਣੀ ਹੁੰਦੀ ਆ।
ਹਾਏ ਨੀ ਕਿਤੇ ਸਚਾਰੀ ਨਹੀਂ ਕਿਤੇ।
ਆਹੋ, ਆਂਟੀ ਆ ਗਏ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ, ਠੀਕ ਠਾਕ?
ਹਾਂਜੀ, ਵਧੀਆ।
ਚਲ ਵਧੀਆ ਚਾਹੀਦਾ। ਬੈਠੇ ਭੈਣ ਜੀ?
ਹਾਂ ਮਨਜੀਤ, ਹੋਰ ਕੀ ਕਰਦੀ ਆਈ ਆ?
ਕੁਛ ਨੀ ਭੈਣ ਜੀ, ਮੈਂ ਵੀ ਚਾਹ ਪਾਣੀ ਪੀ ਕੇ ਤੇ ਮੈਂ ਮਾੜਾ ਜਿਹਾ ਭੈਣ ਜੀ ਵੱਲੋਂ ਗੇੜਾ ਮਾਰ ਕੇ ਆਵਾਂ। ਕਿੰਨੇ ਦਿਨ ਹੋ ਗਏ ਜੋਬਨ ਨੀ ਵੇਖਿਆ, ਕਿਤੇ ਕੰਪਨੀ 'ਚ ਚਲ ਗਿਆ?
ਨਾ, ਕੰਪਨੀ 'ਚ ਕਿਤੇ ਨਹੀਂ ਗਿਆ।
ਹੂੰ।
ਮਾਸੀ ਉਹਦੀ ਨੂੰ ਸੱਦਿਆ ਸੀ।
ਆਏ, ਅੱਛਾ।
ਤੇ ਫਿਰ ਮੈਂ ਕਿਹਾ ਵੀ, ਕਹਿੰਦੀ ਵੀ ਮੈਂ ਵੀ ਇਕੱਲੀ ਆ, ਨਿਆਣੇ ਉਹਦੇ ਸ਼ਹਿਰ ਰਹਿੰਦੇ ਨਹੁੰ ਪੁੱਤ।
ਹੂੰ। ਠੀਕ ਆ।
ਤੇ ਕਹਿੰਦੀ ਵੀ ਮੈਂ ਖੜਨਾ ਵਾ, ਤੇ ਮੈਂ ਕਿਹਾ ਵੀ ਲੈ ਜਾ, ਇੱਥੇ ਵੀ ਇਹਨੇ ਸਮੋਸੇ ਕਦੀ ਉੱਥੇ ਬਹਿ ਕੇ ਖਾ ਤੇ ਕਦੀ ਉੱਥੇ, ਤੇ ਮੈਂ ਤੂੰ ਖੜ ਚਾਰ ਦਿਨ।
ਠੀਕ ਠੀਕ ਆ।
ਆਹੋ।
ਮੈਂ ਵੀ ਆਖਣ ਡਈ ਸੀ, ਮੈਂ ਕਿੰਨੇ ਦਿਨ ਹੀ ਹੋ ਗਏ ਕਦੇ ਵੇਖਿਆ ਨੀ, ਮੈਨੂੰ ਤੇ ਲੱਗਦਾ ਵੀ ਮੇਰੇ ਗੱਲਾਂ ਕੀਤੀਆਂ ਦਾ ਅਸਰ ਹੋ ਗਿਆ, ਜਿਹੜਾ ਚੱਲ ਗਿਆ ਜ਼ਿਆਦਾ ਕਿਤੇ ਕੰਪਨੀ ਕੰਪਨੀ ਚ ਘਲਾਤਾ ਵਾ।
ਅਸਰ ਉਸਰ ਤੇ ਚੱਲ ਜਿਹੜਾ ਵੀ ਹੋ ਜਾਊਗਾ ਤੇ ਚੰਗਾ ਹੀ ਆ, ਪਰ ਅਜੇ ਦੀ ਮਾਸੀ ਕੋਲ ਘਲਾਇਆ ਵਾ।
ਹੂੰ। ਠੀਕ ਠੀਕ ਆ।
ਹਾਂ, ਜੀ ਤੇ ਕਰਦਾ ਵਾ ਵੀ ਰਾਤੋਂ ਦਿਨ ਨਾ ਚੜੇ ਤੇ ਬਾਹਰ ਚੱਲ ਜੇ, ਤੇ ਪਰ ਇਹ ਵਾ ਵੀ ਗੱਲ ਫੇਰ ਮਨਜੀਤ ਖਰਚੇ ਤੇ ਆਉਂਦੀ ਆ, ਖਰਚਾ ਕਿੱਥੋਂ ਇੰਨਾ ਲਵਾਂ?
ਇਹ ਤੇ ਗੱਲ ਹੈਗੀ ਭੈਣ।
ਕਿਤੇ ਤੂੰ ਹੀ ਮਦਦ ਕਰ ਸਕਦਾ ਥੋੜੀ ਬਹੁਤੀ।
ਚੱਲ ਕੋਈ ਨੀ, ਕਰ ਦਾਂਗੇ। ਇੱਥੋਂ ਇੱਥੋਂ ਤੇ ਤੂੰ ਕਹਿੰਨੀ ਆ ਵੀ ਉਹ ਜੀ ਕਰਦਾ ਰਾਤੋਂ ਦਿਨ ਚੜੇ ਤੇ ਇੱਥੇ ਆ ਜੇ।
ਨਹੀਂ, ਇੱਥੇ ਨਹੀਂ ਆ ਜੇ ਭੈਣਾ, ਮੈਂ ਸੁਭ ਸੁਭ ਬੋਲਦੀ, ਤੂੰ ਕਿੱਦਾਂ ਦੀ ਕਰਦੀ, ਬਾਹਰ ਚੱਲ ਜੇ ਕਿਤੇ, ਇੱਥੇ ਕੀ ਕਰਨਾ?
ਹਾਂ, ਮੈਂ ਕਿਹਾ ਖਰੇ ਕਹਿੰਦੀ ਵੀ ਰਾਤੋਂ ਦਿਨ ਚੜੇ ਤੇ ਮਾਸੀ ਕੋਲ ਮੇਰੇ ਕੋਲ ਫੇਰ ਆ ਜੇ।
ਮੈਂ ਕਿਹੜਾ ਇੱਥੇ ਚੌਲ ਬਣਾਉਣੇ ਤੇ ਜਾਂ ਜਿਹੜੇ ਸਾਡੇ ਵੰਡ ਪਏ ਚੁਗਣ ਵਾਲੇ ਉਹ ਖੜਕਾਉਣੇ ਆ। ਮੈਂ ਕਹਿੰਦੀ ਸੁੱਖ ਨਾਲ ਕਿਤੇ ਬਾਹਰ ਚੱਲ ਜੇ ਮੇਰਾ ਮੁੰਡਾ ਵੀ।
ਚੱਲ ਕੋਈ ਨੀ, ਚੱਲ ਜੂਗਾ, ਕਰ ਦਾਂਗੇ ਮਦਦ, ਦੱਸਦੀ ਤੂੰ, ਕੋਈ ਗੱਲ ਨੀ, ਮਦਦ ਤੋਂ ਨੀ ਤੇਰਾ ਮੁੰਡਾ ਰਹਿ ਚੱਲਿਆ, ਕਰ ਦਾਂਗੇ।
ਹਾਂ। ਨਹੀਂ, ਗੱਲਾਂ ਤੂੰ ਕਿੱਦਾਂ ਦੀਆਂ ਕਰਦੀ, ਦੱਸਣਾ ਮੈਂ ਤੈਨੂੰ ਹੁਣ ਘਰ ਜਾ ਦੱਸਣ ਜਾਵਾਂ, ਜਦੋਂ ਮੈਂ ਤੈਨੂੰ ਦੱਸ ਹੀ ਦਿੱਤਾ ਵੀ ਮਦਦ ਸਾਨੂੰ ਚਾਹੀਦੀ ਆ।
ਭੈਣ ਉਹ ਗੱਲ ਨੀ ਮੇਰੀ, ਮੇਰੇ ਕਹਿਣ ਦਾ ਮਤਲਬ ਇਹ ਵਾ ਵੀ ਤੂੰ ਮੈਨੂੰ ਦੱਸੇਂਗੀ ਵੀ ਏਦੋਂ ਕੁ ਨੂੰ ਆਪਾਂ ਇਹਦਾ ਕੰਮ ਬਾਰੇ ਗੱਲ ਸ਼ੁਰੂ ਕਰੇਂਗੀ ਵੀ ਇੰਨੇ ਕੁ ਨੂੰ ਆਪਾਂ ਕੰਮ ਬਾਤ ਬਣਾਉਣੀ ਇਹਦੀ ਬਾਹਰ ਅੰਦਰ ਦੀ, ਤੇ ਕੋਈ ਨੀ ਜਿੰਨੇ ਤੈਨੂੰ ਪੈਸਿਆਂ ਦੀ ਲੋੜ 50 20 30 ਦੀ, ਜਿੰਨੇ ਤੈਨੂੰ ਮੈਂ ਮਦਦ ਤੇਰੀ ਕਰ ਦੂੰਗੀ, ਕੋਈ ਗੱਲ ਨੀ, ਤੇਰੇ ਕੋਲ ਮੈਂ ਨੱਠੀ ਨਹੀਂ ਆ।
ਨੀ ਤੂੰ ਇੰਨੀ ਕੁ ਸਾਲ ਮਾਰ ਦੇਗੀ, ਹੋਰ ਕੀ ਚਾਹੀਦਾ ਵਾ? ਉਹ ਤੇ ਆਪ ਬੜਾ ਕਾਹਲਾ ਸੀ ਵੀ ਮੈਨੂੰ ਬਾਹਰ ਘੱਲੋ, ਤੇ ਗੱਲ ਫੇਰ ਉੱਥੇ ਆਉਂਦੀ ਸੀ ਵੀ ਪੈਸਿਆਂ ਤੇ, ਤੇ ਚੱਲ ਜੇ ਤੂੰ ਇੰਨਾ ਕੁ ਕਰ ਦੇਂਗੀ ਨਾ, ਤੇ ਉਹ ਵੀ ਕਾਹਲਾ ਵਾ ਤੇ ਅਸੀਂ ਵੀ ਕਾਹਲੇ ਆ।
ਕੋਈ ਗੱਲ ਨੀ। ਪੈਸਿਆਂ ਤੇ।
ਤੈਨੂੰ ਪਤਾ ਵੀ ਕੁੜੀ ਸਾਡੀ ਵਿਆਹੁਣ ਵਾਲੀ ਆ, ਉਹਦਾ ਵੀ ਅਜੇ ਵਿਆਹ ਕਰਨਾ, ਤੇ ਤੇਰੇ ਕੋਲ ਹੁਣ ਕਾਹਦਾ ਲੁਕਾ ਵਾ ਹਨਾ।
ਵਿਆਹੁਣ ਵਾਲੀ।
ਤੇ ਚੱਲ ਇਹ ਵਾ ਘਲਾਇਆ ਮਨਜੀਤ ਤਾਂ ਵਾ ਉੱਥੇ ਵੀ ਤੈਨੂੰ ਪਤਾ ਪਿੰਡ ਦੇ ਸਾਡੇ ਦਾ ਮਾਹੌਲ ਨਹੀਂ ਚੰਗਾ।
ਨਹੀਂ ਚੰਗਾ।
ਅੱਜ ਸਮੋਸੇ ਖਾਂਦਾ ਵਾ, ਭੁਜੀਆ ਖਾਂਦਾ ਵਾ, ਮਾੜੀ ਢਾਣੀ 'ਚ ਬਹਿ ਗਿਆ ਤੇ ਕਿਤੇ ਹੋਰ ਨਾ ਕੋ ਖਾਣ ਡੈ ਪਏ, ਡਰ ਇਹ ਗੱਲ ਦਾ ਵਾ।
ਇਹ ਤੇ ਗੱਲ ਪਹਿਲਾਂ ਵਾ ਭੈਣ, ਇਹ ਤੇ ਤੈਨੂੰ ਮੈਂ ਤਾਂ ਹੀ ਦੱਸ ਕੇ ਗਈ ਸੀ ਉਦਣ।
ਨੀ ਧੀਆਂ ਤੇ ਧੀਆਂ ਪੁੱਤ ਕਿਹਦੇ ਕੋਲ ਵਾਧੂ ਹੁੰਦੇ ਬਾਹਰ ਘਲਾਉਣ ਨੂੰ?
ਇਹ ਤੇ ਗੱਲ ਹੈਗੀ, ਠੀਕ ਆ ਭੈਣੇ।
ਵੀ ਉਹ ਆਂਦੇ ਹੁੰਦੇ ਮਰਦਿਆਂ ਦੇ ਤਰਲੇ ਹੀ ਉਹ ਹੈਂ, ਵੀ ਚੱਲ ਧੀ ਪੁੱਤ ਵਿਗੜੇ ਨਾ ਤੇ ਚੰਗੇ ਪਾਸੇ ਲੱਗਾ ਰਵੇ।
ਤਰਲੇ ਤਰਲੇ ਭੈਣੇ ਤਰਲੇ।
ਨੀ ਸਮੋਸਿਆਂ ਦੀ ਵੀ ਕੋਈ ਖਾਣ ਦੀ ਗੱਲ ਨਹੀਂ, ਭੁਜੀਏ ਦੀ ਵੀ ਕੋਈ ਗੱਲ ਨਹੀਂ।
ਲੱਗਾ।
ਹੁਣ ਤੈਨੂੰ ਪਤਾ ਵੀ ਜੇ ਅੱਜ ਉਹ ਖਾਂਦਾ ਤੇ ਕੋਈ ਵਿੱਚ ਰਲਾ ਕੇ ਨਾ ਕੁਛ ਦੇ ਦੇ ਉਹਨੂੰ।
ਇਹ ਤੇ ਗੱਲ ਹੈਗੀ, ਠੀਕ ਠੀਕ, ਇਹ ਤੇ ਗੱਲ ਤੇਰੀ 18 ਨੇ ਭੈਣੇ।
ਹੈਂ, ਤੇ ਫਿਰ ਹੁਣ ਤੈਨੂੰ ਪਤਾ ਵੀ ਸਾਰਾ ਕੁਛ ਸੋਚਣਾ ਪੈਂਦਾ, ਮੈਂ ਨਾ ਸੋਚੂ ਤੇ ਕੌਣ ਸੋਚੂਗਾ?
ਪੈਂਦਾ। ਤੂੰ ਹੀ ਭੈਣੇ ਸੋਚਣਾ ਵਾ, ਹੋਰ ਕਿੰਨੇ ਕਿਤੇ ਸੋਚਣਾ ਵਾ।
ਹੈਂ, ਆਹੋ, ਤੇ ਫਿਰ ਹਾਂ ਗੱਲ ਹੀ ਉਹ ਹੈਦੇ ਤੋਂ ਹੁਣ ਮਾਰ ਖਾਈ ਦੀ ਵੀ ਚੱਲ ਜੇ ਤੂੰ ਹੈਨੀ ਸਾਲ ਮਾਰਦੀ ਨਾ ਤੇ ਇਹਨੂੰ ਘਲਾ ਤੇ ਬਾਹਰ ਘਲਾਉਂਦੇ ਆ।
ਕੋਈ ਨੀ ਕੋਈ ਨੀ, ਤੂੰ ਦੱਸਦੀ।
ਤੇ ਓਦਾਂ ਤੂੰ ਇਹ ਵੀ ਕਰੀ ਕਿਤੇ ਉਹ ਨਾ ਤੱਕ ਮਾਰੀ ਤੇ ਜੇ ਇਹਦਾ ਚੁੰਨੀ ਚੜਾਈ ਹੋ ਜੇ ਤੇ ਚੱਲ ਇਹ ਕੁੜੀ ਵਿਆਹ ਦਾਂਗੇ ਤੇ ਘਰ ਰੌਣਕ ਮੇਰੀ ਸਾਡੇ ਘਰ ਆ ਜੂਗੀ ਤੇ ਚੱਲ ਵਟ ਹੈਂ।
ਹਈ ਵੀ ਇਹ ਤੇਰਾ ਕੀ ਇਰਾਦਾ ਵੀ ਇਹਨੂੰ ਬਾਹਰ ਘਲਾਉਣ ਤੋਂ ਪਹਿਲਾਂ ਇਹਦਾ ਵਿਆਹ ਵੂ ਕਰ ਲਈਏ?
ਨਹੀਂ ਮਨਜੀਤ ਵੇਖ, ਜੇ ਰੱਬ ਦੀ ਕਿਰਪਾ ਹੋਵੇ ਤੇ ਜੇ ਪਹਿਲਾਂ ਹੋ ਜੇ ਸਾਰਿਆਂ ਨੂੰ ਚੰਗਾ।
ਹੂੰ। ਹੂੰ। ਤੇ ਜੇ ਕੁੜੀ ਵਾਲੇ ਪੁੱਛਣ ਮੁੰਡਾ ਕੀ ਕੰਮ ਕਰਦਾ, ਫਿਰ ਕੀ ਦੱਸਾਂਗੇ?
ਆਹੇ ਨੀ ਕਵਾਂਗੇ ਬਾਹਰ ਜਾਣਾ ਵਾ, ਲੋਕ ਏਦਾਂ ਹੀ ਕਹਿੰਦੇ ਆ ਵੀ ਬਾਹਰ ਜਾਣਾ।
ਅਗਲੇ ਕਹੀ ਏਦਾਂ ਨੀ ਮੰਨਦੇ ਅਗਲੇ, ਅਗਲੇ ਕਹਿੰਦੇ ਵੀ ਸਾਲ ਦੋ ਸਾਲ ਲਾ ਕੇ ਆਇਆ ਹੋਵੇ ਤੇ ਫੇਰ ਮੰਨਦੇ ਆ ਭਈ ਆਇਆ ਵਾ।
ਨਹੀਂ ਨਹੀਂ, ਚੱਲ ਏਦਾਂ ਵੀ ਕਹਿ ਦਾਂਗੇ ਵੀ ਸਾਰਾ ਕੁਝ ਬਣਿਆ ਵਾ, ਇਹਨੇ ਬਾਹਰ ਜਾਣਾ ਮੁੰਡੇ ਨੇ।
ਭੈਣ ਤੂੰ ਆ ਭੋਲੀ ਤੇ ਗੱਲਾਂ ਵੀ ਤੇਰੀਆਂ ਰਹੀਆਂ ਭੋਲੀਆਂ ਈ।
ਕਿਉਂ, ਕੀ ਹੋਇਆ ਹੁਣ?
ਉਹ ਤੂੰ ਵੀ ਸਿਆਣੀ ਆ ਵੀ ਘਰ ਦੇ ਤਾਂ ਖਰਚੇ ਦਾ ਆਪਣੇ ਦਾ ਤੁਹਾਡਾ ਝੱਟ ਨਹੀਂ ਲੰਘਣ ਡਿਆ ਹੈ, ਤੇ ਬਗਾਨੀ ਲਿਆ ਕੇ ਤੇ ਇੱਥੇ ਭੁੱਖੀ ਮਾਰਨੀ ਆ ਹੈ, ਤੇ ਕਿੱਦਾਂ ਹੋਊਗਾ?
ਨਹੀਂ, ਆ ਤੇ ਮੇਰੇ ਦਿਮਾਗ 'ਚ ਆਈ ਨਹੀਂ।
ਹੈਂ, ਤੂੰ ਵੀ ਸਿਆਣੀ ਵੀ ਬਾਹਰਲੀ ਤਾਂ ਤੂੰ ਮੈਨੂੰ ਆਖਣ ਡਈ ਆ, ਤੇ ਚੱਲ ਇਹਨੂੰ ਲਾ ਪਾ ਕੇ ਤੇ ਬਾਹਰ ਘੱਲੀਏ, ਤੇ ਕੋਈ ਗੱਲ ਨਹੀਂ, ਵਿਆਹ ਤੋਂ ਨਹੀਂ ਉਹ ਰਹਿ ਜਾਂਦਾ। ਇਹ ਜ਼ਿੰਮੇਵਾਰੀ ਮੇਰੀ, ਮੈਂ ਤੇਰੇ ਮੁੰਡੇ ਸੋਹਣੀ ਵਹੁਟੀ ਲਿਆ ਕੇ ਦੂੰ, ਸੋਹਣਾ ਰਿਸ਼ਤਾ ਕਰਾਉਂਗੀ।
ਆ ਲਓ ਚਾਹ ਪੀਓ, ਕੋਈ ਨੀ ਵਹੁਟੀ ਆ ਹੀ ਜਾਣੀ ਆ।
ਹਾਂ, ਤੂੰ ਟੈਨਸ਼ਨ ਨਾ ਲੈ। ਚਾਹ ਤੇ ਪੁੱਤ ਤੈਨੂੰ ਕਿਹਾ ਸੀ ਰਹਿਣ ਦਿੰਦੀ, ਤੂੰ ਖੇਚਲ ਕਰ ਲਈ।
ਹਾਂ ਪੀ ਲਓ।
ਨਹੀਂ, ਮੈਂ ਤੇ ਹੁਣ ਅਜੇ ਪੀਤੀ ਸੀ ਚਾਹ, ਵੇਖਾਂ ਗਲਾਸ ਭਰ ਲਿਆਉਂਦੀ ਆ। ਨਹੀਂ, ਥੋੜੀ ਬਣਾ ਲਿਆ ਕਰ, ਜਿਹੜਾ ਆਉਂਦਾ ਹੁੰਦਾ ਉਹਦੇ ਜੋਗੀ ਘੁੱਟ ਬਣਾ ਲਿਆ ਕਰ।
ਥੋੜੀ ਥੋੜੀ ਤੇ ਲਿਆਂਦੀ ਆ।
ਅਕਲ ਪਤਾ ਨਹੀਂ ਕਿੱਥੇ ਚਲ ਗਈ ਕੁੜੀ ਦੀ ਘਰ ਮਨਜੀਤ, ਤੈਨੂੰ ਪਤਾ ਨਹੀਂ ਚਾਹ।
ਹਾਏ ਭੈਣ ਜੀ, ਆਹ ਕੀ ਕਰੀ ਜਾਣ ਡੇ ਜੇ?
ਨਹੀਂ, ਮੈਂ ਹੁਣੇ ਹਾਲੇ ਇਹਨੇ ਮੈਨੂੰ ਨਾ ਗਲਾਸ ਭਰ ਕੇ ਪਹਿਲਾਂ ਦੇ ਦਿੱਤਾ, ਤੇ ਤੈਨੂੰ ਪਤਾ ਵੀ ਮੈਨੂੰ ਚਾਹ ਜਿੰਨੀ ਆਈ ਮੈਂ ਪੀ ਜਾਣੀ ਆ, ਤੇ ਹੁਣ ਰੋਟੀ ਨੀ ਰਾਤ ਨੂੰ ਖਾਣੀ।
ਉਹ ਤੇ ਭੈਣੇ ਖਾਣੀ ਪੈਣੀ।
ਇਹਨੂੰ ਕੁੜੀ ਨੂੰ ਇੰਨਾ ਨਹੀਂ ਕਿ ਚੱਲ ਜਿਹੜਾ ਕੋਈ ਭੈਣ ਭਰਾ ਆਇਆ ਵਾ, ਕੋਈ ਤਾਈ ਚਾਚੀ ਆਈ, ਉਹਦੇ ਵਾਸਤੇ ਥੋੜੀ ਬਣਾ ਲਓ। ਇਹਨੇ ਉਹਨਾਂ ਗਲਾਸ ਭਰ ਕੇ ਮੈਨੂੰ ਦੇਣਾ।
ਉਹ ਵੀ ਸੋਚਦੀ ਹੋਣੀ ਆ ਵੀ ਲਾਗੇ ਤਾਈ ਚਾਚੀ ਪੀਊਗੀ ਤੇ ਮੇਰੀ ਮਾਂ ਓਦਾਂ ਬਹੂਗੀ ਲਾਗੇ।
ਇਹਨੂੰ ਪਤਾ ਤੇ ਹੈਗਾ ਵੀ ਪੀਤੀ ਤੇ ਤਾਈ ਚਾਚੀ ਕਿਹੜੀ ਬਗਾਨੀ ਆ।
ਚੱਲ ਕੋਈ ਨੀ, ਪੀ ਲੈ ਭੈਣੇ ਦੋ ਘੁੱਟ ਵਾ।
ਏਦਾਂ ਦੀ ਉਹ ਕੁੜੀ ਏ ਤੇ।
ਚੱਲ ਕੋਈ ਗੱਲ ਨੀ, ਨਿਆਣੀ ਸਿਆਣੀ ਆ, ਆਪੇ ਉਹ ਸਮਝ ਆ ਜਾਊਗੀ।
ਨਹੀਂ, ਉਹ ਤੇ ਗੱਲ ਠੀਕ ਵਾ, ਤੇ ਹੁਣ ਮੱਤ ਦਵਾਂਗੇ ਤੇ ਫੇਰ ਹੀ ਆਊ ਮੱਤ। ਹੁਣ ਏਦਾਂ ਮੱਤ ਕਿੱਦਾਂ ਆਉਣੀ ਇਹਨੂੰ ਹਨਾ?
ਉਹ ਤੇ ਗੱਲ ਠੀਕ, ਉਹ ਤੇ ਗੱਲ ਤੇਰੀ ਭੈਣੇ ਠੀਕ ਆ, ਗਾੜੀ ਬਗਾਨੇ ਘਰ ਵੀ ਜਾਣਾ ਵਾ ਨਾ।
ਹਾਂ, ਆਹੋ, ਨਹੀਂ ਇਹ ਤੇ ਹੈ ਵਾ।